ਹੰਕਾਰ ਸਰਕਾਰ ਬੋਲਦੀ ਆ। ਅਸੀਂ ਗਰੀਬਾਂ ਦੇ ਘਰ ਬਚਾਉਣ ਚੱਲੇ ਆ, ਗਰੀਬਾਂ ਦੀਆਂ ਦੁਕਾਨਾਂ ਬਚਾਉਣ ਚੱਲੇ ਆ।
ਮੀਟਿੰਗ ਤੇ ਇਹਨਾਂ ਨੇ ਸਾਨੂੰ ਭਰੋਸੇ ਲੈ ਕੇ
ਉਹਨਾਂ ਨੂੰ ਬੇਨਤੀ ਆ ਕਿ ਸੱਟ ਫੇਟ ਮਾਰਨੀ ਖੇਚਲਾ ਨਾ ਕਰੋ। ਐਸ ਤਰ੍ਹਾਂ ਦੇ ਅਸੀਂ ਵੀ ਆਉਣ ਜਾਣਦੇ ਆ, ਐਸ ਤਰ੍ਹਾਂ ਦੇ ਜ਼ਬਰ ਤੇ ਸਬਰ ਨਾਲ ਮੁਕਾਬਲਾ ਕਰਾਂਗੇ, ਜ਼ਬਰ ਤੇ ਮੁਕਾਬਲਾ ਸਬਰ ਨਾਲ ਕਰਾਂਗੇ। ਤੁਹਾਡੇ 'ਚ ਹੰਕਾਰ ਸਰਕਾਰ ਬੋਲਦੀ ਆ। ਅਸੀਂ ਗਰੀਬਾਂ ਦੇ ਘਰ ਬਚਾਉਣ ਚੱਲੇ ਆ, ਗਰੀਬਾਂ ਦੀਆਂ ਦੁਕਾਨਾਂ ਬਚਾਉਣ ਚੱਲੇ ਆ।
ਮੀਟਿੰਗ ਤੇ ਇਹਨਾਂ ਨੇ ਸਾਨੂੰ ਭਰੋਸੇ ਲੈ ਕੇ ਅਸੀਂ ਚੀਮਾ ਮੰਡੀ ਮੀਟਿੰਗ ਤੇ ਬਾਗੇ, ਉਹ ਤੋਂ ਬਾਅਦ ਇਹਨਾਂ ਨੇ ਕਬਜ਼ਾ ਕਰਿਆ। ਕਹਿੰਦੇ ਅਸੀਂ ਕਬਜ਼ਾ ਨਹੀਂ ਕਰਦਾ, ਪਰ ਬਹਿ ਕੇ ਗੱਲ ਨਿਬੇੜਾਂਗੇ। ਡੀਸੀ ਮੈਡਮ ਦੀ, ਐਸਡੀਐਮ ਦੀ, ਐਸਐਸਪੀ ਦੀ, ਆ ਸਾਰੇ ਮੁਲਾਜ਼ਮ ਖੜੇ ਨੇ। ਇਹਨਾਂ ਨੇ ਜਦੋਂ ਅਸੀਂ ਮੀਟਿੰਗ ਤੇ ਬਾਗੇ ਚੀਮੇ, ਬਾਅਦ ਚ ਕਬਜ਼ਾ ਕਰ ਲਿਆ। ਤੇ ਹਾਂ, ਇਸ ਕਰਕੇ ਭਰਾਵੋ, ਅੱਜ ਅਸੀਂ ਆਇਆਂਗੇ, ਇਹ ਜ਼ਮੀਨ ਦਾ ਕਬਜ਼ਾ ਦੁਬਾਰੇ ਲਵਾਂਗੇ। ਗੱਡੀ ਜੀ ਅਸੀਂ ਲੰਘ ਰਹੇ ਤੇ ਸਾਡੇ ਪੁਲਿਸ ਵਾਲੇ ਡੰਡੇ ਮਾਰੇ ਗੱਡੀ ਤੇ, ਤਾਂ ਅਸੀਂ ਗੱਡੀ ਤੇਜ਼ ਕਰੀ ਆ। ਭਜਾਉਣ ਵਾਲਾ ਕੋਈ ਗੱਲ ਨਹੀਂ, ਅਸੀਂ ਕਿੱਧਰ ਵਗ ਜਾਂਗੇ? ਟਿੱਪਰਾਂ ਤੋਂ ਲਿਖਾਇਆ ਗੱਡੀ ਕਿਤੇ ਨਹੀਂ ਲੰਘਦੀ ਟਿੱਪਰਾਂ ਤੋਂ ਗੱਡੀ।
ਉਹਨਾਂ ਨੂੰ ਬੇਨਤੀ ਆ ਕਿ ਸੱਟ ਫੇਟ ਮਾਰਨੀ ਖੇਚਲਾ ਨਾ ਕਰੋ। ਐਸ ਤਰ੍ਹਾਂ ਦੇ ਅਸੀਂ ਵੀ ਆਉਣ ਜਾਣਦੇ ਆ, ਐਸ ਤਰ੍ਹਾਂ ਦੇ ਜ਼ਬਰ ਤੇ ਸਬਰ ਨਾਲ ਮੁਕਾਬਲਾ ਕਰਾਂਗੇ, ਜ਼ਬਰ ਤੇ ਮੁਕਾਬਲਾ ਸਬਰ ਨਾਲ ਕਰਾਂਗੇ। ਤੁਹਾਡੇ 'ਚ ਹੰਕਾਰ ਸਰਕਾਰ ਬੋਲਦੀ ਆ। ਅਸੀਂ ਗਰੀਬਾਂ ਦੇ ਘਰ ਬਚਾਉਣ ਚੱਲੇ ਆ, ਗਰੀਬਾਂ ਦੀਆਂ ਦੁਕਾਨਾਂ ਬਚਾਉਣ ਚੱਲੇ ਆ।
ਮੀਟਿੰਗ ਤੇ ਇਹਨਾਂ ਨੇ ਸਾਨੂੰ ਭਰੋਸੇ ਲੈ ਕੇ ਅਸੀਂ ਚੀਮਾ ਮੰਡੀ ਮੀਟਿੰਗ ਤੇ ਬਾਗੇ, ਉਹ ਤੋਂ ਬਾਅਦ ਇਹਨਾਂ ਨੇ ਕਬਜ਼ਾ ਕਰਿਆ। ਕਹਿੰਦੇ ਅਸੀਂ ਕਬਜ਼ਾ ਨਹੀਂ ਕਰਦਾ, ਪਰ ਬਹਿ ਕੇ ਗੱਲ ਨਿਬੇੜਾਂਗੇ। ਡੀਸੀ ਮੈਡਮ ਦੀ, ਐਸਡੀਐਮ ਦੀ, ਐਸਐਸਪੀ ਦੀ, ਆ ਸਾਰੇ ਮੁਲਾਜ਼ਮ ਖੜੇ ਨੇ। ਇਹਨਾਂ ਨੇ ਜਦੋਂ ਅਸੀਂ ਮੀਟਿੰਗ ਤੇ ਬਾਗੇ ਚੀਮੇ, ਬਾਅਦ ਚ ਕਬਜ਼ਾ ਕਰ ਲਿਆ। ਤੇ ਹਾਂ, ਇਸ ਕਰਕੇ ਭਰਾਵੋ, ਅੱਜ ਅਸੀਂ ਆਇਆਂਗੇ, ਇਹ ਜ਼ਮੀਨ ਦਾ ਕਬਜ਼ਾ ਦੁਬਾਰੇ ਲਵਾਂਗੇ। ਗੱਡੀ ਜੀ ਅਸੀਂ ਲੰਘ ਰਹੇ ਤੇ ਸਾਡੇ ਪੁਲਿਸ ਵਾਲੇ ਡੰਡੇ ਮਾਰੇ ਗੱਡੀ ਤੇ, ਤਾਂ ਅਸੀਂ ਗੱਡੀ ਤੇਜ਼ ਕਰੀ ਆ। ਭਜਾਉਣ ਵਾਲਾ ਕੋਈ ਗੱਲ ਨਹੀਂ, ਅਸੀਂ ਕਿੱਧਰ ਵਗ ਜਾਂਗੇ? ਟਿੱਪਰਾਂ ਤੋਂ ਲਿਖਾਇਆ ਗੱਡੀ ਕਿਤੇ ਨਹੀਂ ਲੰਘਦੀ ਟਿੱਪਰਾਂ ਤੋਂ ਗੱਡੀ।
ਉਹਨਾਂ ਨੂੰ ਬੇਨਤੀ ਆ ਕਿ ਸੱਟ ਫੇਟ ਮਾਰਨੀ ਖੇਚਲਾ ਨਾ ਕਰੋ। ਐਸ ਤਰ੍ਹਾਂ ਦੇ ਅਸੀਂ ਵੀ ਆਉਣ ਜਾਣਦੇ ਆ, ਐਸ ਤਰ੍ਹਾਂ ਦੇ ਜ਼ਬਰ ਤੇ ਸਬਰ ਨਾਲ ਮੁਕਾਬਲਾ ਕਰਾਂਗੇ, ਜ਼ਬਰ ਤੇ ਮੁਕਾਬਲਾ ਸਬਰ ਨਾਲ ਕਰਾਂਗੇ। ਤੁਹਾਡੇ 'ਚ ਹੰਕਾਰ ਸਰਕਾਰ ਬੋਲਦੀ ਆ। ਅਸੀਂ ਗਰੀਬਾਂ ਦੇ ਘਰ ਬਚਾਉਣ ਚੱਲੇ ਆ, ਗਰੀਬਾਂ ਦੀਆਂ ਦੁਕਾਨਾਂ ਬਚਾਉਣ ਚੱਲੇ ਆ।
ਮੀਟਿੰਗ ਤੇ ਇਹਨਾਂ ਨੇ ਸਾਨੂੰ ਭਰੋਸੇ ਲੈ ਕੇ ਅਸੀਂ ਚੀਮਾ ਮੰਡੀ ਮੀਟਿੰਗ ਤੇ ਬਾਗੇ, ਉਹ ਤੋਂ ਬਾਅਦ ਇਹਨਾਂ ਨੇ ਕਬਜ਼ਾ ਕਰਿਆ। ਕਹਿੰਦੇ ਅਸੀਂ ਕਬਜ਼ਾ ਨਹੀਂ ਕਰਦਾ, ਪਰ ਬਹਿ ਕੇ ਗੱਲ ਨਿਬੇੜਾਂਗੇ। ਡੀਸੀ ਮੈਡਮ ਦੀ, ਐਸਡੀਐਮ ਦੀ, ਐਸਐਸਪੀ ਦੀ, ਆ ਸਾਰੇ ਮੁਲਾਜ਼ਮ ਖੜੇ ਨੇ। ਇਹਨਾਂ ਨੇ ਜਦੋਂ ਅਸੀਂ ਮੀਟਿੰਗ ਤੇ ਬਾਗੇ ਚੀਮੇ, ਬਾਅਦ ਚ ਕਬਜ਼ਾ ਕਰ ਲਿਆ। ਤੇ ਹਾਂ, ਇਸ ਕਰਕੇ ਭਰਾਵੋ, ਅੱਜ ਅਸੀਂ ਆਇਆਂਗੇ, ਇਹ ਜ਼ਮੀਨ ਦਾ ਕਬਜ਼ਾ ਦੁਬਾਰੇ ਲਵਾਂਗੇ। ਗੱਡੀ ਜੀ ਅਸੀਂ ਲੰਘ ਰਹੇ ਤੇ ਸਾਡੇ ਪੁਲਿਸ ਵਾਲੇ ਡੰਡੇ ਮਾਰੇ ਗੱਡੀ ਤੇ, ਤਾਂ ਅਸੀਂ ਗੱਡੀ ਤੇਜ਼ ਕਰੀ ਆ। ਭਜਾਉਣ ਵਾਲਾ ਕੋਈ ਗੱਲ ਨਹੀਂ, ਅਸੀਂ ਕਿੱਧਰ ਵਗ ਜਾਂਗੇ? ਟਿੱਪਰਾਂ ਤੋਂ ਲਿਖਾਇਆ ਗੱਡੀ ਕਿਤੇ ਨਹੀਂ ਲੰਘਦੀ ਟਿੱਪਰਾਂ ਤੋਂ ਗੱਡੀ।
ਉਹਨਾਂ ਨੂੰ ਬੇਨਤੀ ਆ ਕਿ ਸੱਟ ਫੇਟ ਮਾਰਨੀ ਖੇਚਲਾ ਨਾ ਕਰੋ। ਐਸ ਤਰ੍ਹਾਂ ਦੇ ਅਸੀਂ ਵੀ ਆਉਣ ਜਾਣਦੇ ਆ, ਐਸ ਤਰ੍ਹਾਂ ਦੇ ਜ਼ਬਰ ਤੇ ਸਬਰ ਨਾਲ ਮੁਕਾਬਲਾ ਕਰਾਂਗੇ, ਜ਼ਬਰ ਤੇ ਮੁਕਾਬਲਾ ਸਬਰ ਨਾਲ ਕਰਾਂਗੇ। ਤੁਹਾਡੇ 'ਚ ਹੰਕਾਰ ਸਰਕਾਰ ਬੋਲਦੀ ਆ। ਅਸੀਂ ਗਰੀਬਾਂ ਦੇ ਘਰ ਬਚਾਉਣ ਚੱਲੇ ਆ, ਗਰੀਬਾਂ ਦੀਆਂ ਦੁਕਾਨਾਂ ਬਚਾਉਣ ਚੱਲੇ ਆ।
ਮੀਟਿੰਗ ਤੇ ਇਹਨਾਂ ਨੇ ਸਾਨੂੰ ਭਰੋਸੇ ਲੈ ਕੇ ਅਸੀਂ ਚੀਮਾ ਮੰਡੀ ਮੀਟਿੰਗ ਤੇ ਬਾਗੇ, ਉਹ ਤੋਂ ਬਾਅਦ ਇਹਨਾਂ ਨੇ ਕਬਜ਼ਾ ਕਰਿਆ। ਕਹਿੰਦੇ ਅਸੀਂ ਕਬਜ਼ਾ ਨਹੀਂ ਕਰਦਾ, ਪਰ ਬਹਿ ਕੇ ਗੱਲ ਨਿਬੇੜਾਂਗੇ। ਡੀਸੀ ਮੈਡਮ ਦੀ, ਐਸਡੀਐਮ ਦੀ, ਐਸਐਸਪੀ ਦੀ, ਆ ਸਾਰੇ ਮੁਲਾਜ਼ਮ ਖੜੇ ਨੇ। ਇਹਨਾਂ ਨੇ ਜਦੋਂ ਅਸੀਂ ਮੀਟਿੰਗ ਤੇ ਬਾਗੇ ਚੀਮੇ, ਬਾਅਦ ਚ ਕਬਜ਼ਾ ਕਰ ਲਿਆ। ਤੇ।